ਦਿਖਾ ਗਿਆ ਕੱਲ ਦਾ ਜਿਹੜਾ ਪਰਸੋਂ ਦਾ ਮਾਮਲਾ ਜਿਹੜਾ ਇੰਡਸਟਰੀ ਏਰੀਆ ਦੇ ਵਿੱਚ ਮਕਾਨਾਂ ਦੀ ਟਾਇਟੇਰੀ ਦੇ ਨਾਲ ਸਾਡੇ ਧਾਰਮਿਕ ਗੁਰੂਆਂ ਦੀਆਂ ਮੂਰਤੀਆਂ ਜਿਹੜੀਆਂ ਵਾਲਮੀਕੀ ਮਹਾਰਾਜ ਦੀ ਕੋਲੇ ਸ਼ੰਕਰ ਦੀ ਮਾਂ ਸਰਸਵਤੀ ਦੀ ਹਨੂਮਾਨ ਜੀ ਦੀ ਇਹ ਬੇਅਦਵੀ ਕੀਤੀ ਗਈ ਉਹਦੇ ਸਬੰਧ ਦੇ ਵਿੱਚ ਅਸੀਂ ਅੱਜ ਕੱਲ ਕਮੇਟੀ ਬਣਾਈ ਸੀਗੀ ਔਰ ਅੱਜ ਸਾਰੇ ਅਸੀਂ ਕਮੇਟੀ ਦੇ ਮੈਂਬਰ ਔਰ ਸਾਰੇ ਜਿਹੜੇ ਪੀੜਤ ਪਰਿਵਾਰੋਂ ਨਾਲ ਲੈ ਕੇ ਕਮਿਸ਼ਨ ਸਾਹਿਬ ਨੂੰ ਮਿਲੇ ਸੀਗੇ ਉਹਨਾਂ ਨੇ ਕਾਫੀ ਡਿਸਕਸ਼ਨ ਹੋਈ ਹੈ ਤਿੰਨ ਅਸੀਂ ਵਕੀਲ ਨਾਲ ਲੈ ਕੇ ਆਏ ਸੀਗੇ ਜਿਹੜਾ ਜਜਮੈਂਟ ਤੇ ਆਰਡਰ ਦਿੱਤੇ ਗਏ ਹੈ ਉਹਨਾਂ ਦੇ ਸੰਬੰਧ ਦੇ ਵਿੱਚ ਵੀ ਕਾਫੀ ਚਰਚਾ ਹੋਈ ਹੈ ਔਰ ਉਹਨਾਂ ਨੇ ਐਸਪੀ ਰਮਨਜੀਤ ਨੂੰ ਪੁੱਲਰਜੀ ਦੀ ਡਿਊਟੀ ਲਾਤੀ ਹੈ ਇਲੈਗਲ ਡੀਏ ਦੇ ਨਾਲ ਤੁਸੀਂ ਬਹਿ ਕੇ ਡਿਸਕਸ਼ਨ ਕਰ ਲਓ ਜੀ ਔਰ ਜਿਹੜੇ ਹੋਰ ਗੁੰਡੇ ਅਨਸਰ ਆਏ ਸੀਗੇ ਉੱਥੇ ਕਬਜ਼ਾ ਦਿਵਾਨ ਲਈ ਉਹਨਾਂ ਦੇ ਖਿਲਾਫ ਪਰਚਾ ਦਰਜ ਕਰਨ ਲਈ ਪਰਚਾ ਤਾਂ ਦਰਜ ਹੋ ਗਿਆ ਨਾ ਇੱਕ ਹੋਰ ਪਰਚਾ ਇੱਕ ਹੋਰ ਦਰਜ ਹੋਊਗਾ ਜੀ ਉਹਨਾਂ ਦੇ ਖਿਲਾਫ ਉਹਦੇ ਵੀ ਆਰਡਰ ਕਰਤੇ ਬਹੁਤ ਵਧੀਆ ਤਰੀਕੇ ਨਾਲ ਸਾਡੀ ਜਿਹੜੀ ਉਹਨਾਂ ਨੇ ਸੀਪੀ ਸਾਹਿਬ ਨੇ ਗੱਲ ਸੁਣੀ ਹੈ ਸਾਡੇ ਸਾਰੇ ਜਿਹੜੇ ਪਰਿਵਾਰ ਆ ਉਹਨਾਂ ਦੇ ਦਿੱਕਤਾਂ ਸੁਣੀਆਂ ਤੇ ਸਾਨੂੰ ਵਧੀਆ ਤਰੀਕੇ ਨਾਲ ਸਾਡੀ ਜਿਹੜੀ ਮੀਟਿੰਗ ਹੋਈ ਨਹੀਂ ਹੁਣ ਮੰਗ ਕੀ ਕਰਦੇ ਗ੍ਰਿਫਤਾਰੀ ਹੋਈ ਕਿ ਨਹੀਂ ਹੋਈ ਹੁਣ ਸਾਡੀ ਡਿਮਾਂਡ ਹੈ ਜਿਹੜੀ ਉਹਨਾਂ ਨੂੰ ਨਵਾਂ ਪਰਚਾ ਦਰਜ ਕਰ ਲਈ ਔਰ ਪਲੱਸ ਜਿਹੜੇ ਜਲਦ ਤੋਂ ਜਲਦ ਜਿਹੜੇ ਦੋਸ਼ੀ ਹੈ ਜਿਹੜੇ ਉੱਥੇ ਗੁੰਡਾਗਰਦੀ ਕਰ ਲਈ ਆਏ ਸੀ ਤੇ ਉਹਨਾਂ ਨੂੰ ਰੈਸਟ ਕਰਨ ਦੀ ਮੰਗ ਹੈ ਡਿਗਰੀਆਂ ਸੀਗੀਆਂ ਤੁਹਾਡੇ ਕੋਲ ਜਿਹੜੇ ਜਿਹੜੇ ਉੱਥੇ ਰਹਿੰਦੇ ਸੀ ਉਹਨਾਂ ਕੋਲ ਡਿਗਰੀਆਂ ਸੀਗੀਆਂ ਉਸ ਡਿਗਰੀਆਂ ਦੇ ਕੋਈ ਮਰਤਬ ਨਹੀਂ ਸੀਗਾ ਕਿਉਂਕਿ ਉਹ ਡਿਗਰੀਆਂ ਤਾਂ ਬਰ ਰਜਿਸਟਰੀ ਹੁੰਦੀ ਐ ਤੇ ਲੇਕਿਨ ਉਹ ਡਿਗਰੀਆਂ ਦਿਖਾਈਆਂ ਗਈਆਂ ਇਸ ਵਿਆਪ ਦੇ ਉੱਤੇ ਫਿਰ ਸੁਪਰੀਮ ਕੋਰਟ ਨੇ ਇਹ ਹਦਾਇਤ ਦਿੱਤੀ ਉਹ ਹੀ ਕਾਫੀ ਉਹਦੇ ਵਿੱਚ ਪ੍ਰੋਬਲਮਸ ਹੈਗੀਆਂ ਨੇ ਸੀਪੀ ਸਾਹਿਬ ਦੇ ਨਾਲ ਜਿਹੜੇ ਸਾਡੇ ਨਾਲ ਤਿੰਨ ਵਕੀਲ ਸੀਗੇ ਉਹਨਾਂ ਨੇ ਕਾਫੀ ਲੰਬੀ ਚਰਚਾ ਕੀਤੀ ਉਹਨੂੰ ਦੇਖਦੇ ਹੋਏ ਵੀ ਇਹਦੇ ਵਿੱਚ ਕਿਤੇ ਨਾ ਕਿਤੇ ਕਮੀ ਹੈ ਤੇ ਪੁੱਲਰ ਸਾਹਿਬ ਦੀ ਐਸਪੀ ਸਾਹਿਬ ਦੀ ਡਿਊਟੀ ਲਾਤੀ ਹੈ ਤੇ ਸਾਡੇ ਤਿੰਨੋਂ ਵਕੀਲ ਬਹਿ ਕੇ ਉਹਨਾਂ ਨਾਲ ساری ਚਰਚਾ ਜਿਹੜਾ ਲੀਗਲ ਡੀਐਨਏ ਸਾਡੇ ਉਹਨਾਂ ਨੇ ਬਹਿ ਕੇ ਚਰਚਾ ਕਰਕੇ ਸਾਰਾ ਉਹਦਾ ਰਿਜ਼ਲਟ ਜਦ ਸਬੰਧਿਆ ਠੀਕ ਹੈ ਥੈਂਕ ਯੂ ਹਾਂ ਜੀ ਉਹ ਚਾਹੀਦਾ ਸੀ ਵੀ ਆਪਣਾ ਪੱਖ ਰੱਖਦਾ ਜੇ ਉਹ ਸਹੀ ਸੀ ਆਪਣਾ ਪੱਖ ਰੱਖਦਾ ਉਲਟਾ ਉਹ ਸਾਡੇ ਸਮਾਜ ਦੇ ਨਾਲ ਏਡਾ ਟੱਕਾ ਕਰਕੇ ਮੂਰਤੀਆਂ ਤੋੜ ਕੇ ਉਹ ਥ੍ਰੈਟ ਕਰਕੇ ਏਡੀਆਂ ਦੀਆਂ ਪੋਸਟਾਂ ਪਾ ਰਿਆ ਵੀ ਚੁਣੌਤੀ ਉਸ ਜੰਗਲ ਨੇ ਸ਼ੇਰ ਖਾਇਆ ਹੋਇਆ ਵੀ ਇਹ ਨਹੀਂ ਉਹ ਮਤਲਬ ਉਹਦੀ ਉਹਦੀ ਕੋਈ ਉਹ ਸਾਹਮਣੇ ਦਿਖਾਓ ਉਹ ਕੋਈ ਪੋਲੀਟੀਕਲ ਉਹਦੀ ਮਨਸ਼ਾ ਨਹੀਂ ਹੈਗੀ ਉਹ ਇੱਕ ਗੈਂਗਸਟਰ ਵਾਲੀ ਆ ਦੇਖੋ ਥਿਊਰੀ ਹੈ ਜਿਵੇਂ ਕਤਲ ਕਰਕੇ ਗੈਂਗਸਟਰ ਪਾ ਦਿੰਦੇ ਆ ਵੀ ਅਸੀਂ ਜ਼ਿੰਮੇਵਾਰੀ ਲੈਣੇ ਐ ਇੰਦਾ ਹੀ ਉਹਨੇ ਪੋਸਟ ਪਾਤੀ ਵੀ ਸ਼ੇਰ ਘਾਇਲ ਹੋਇਆ ਸ਼ੇਰ ਦਾ ਕੁਝ ਨਹੀਂ ਵਿਗੜਿਆ ਉਹਨੂੰ ਚਾਹੀਦਾ ਸੀ ਆਪਣਾ ਪੱਖ ਰੱਖਦਾ ਜਿਵੇਂ ਸੱਚਾ ਹੁੰਦਾ ਸਾਡੇ ਗਵਾਹ ਨੇ ਉਹਦੀ ਐ ਜੀ ਦਤਿੰਦਰ ਗੋੜੀਆਂ ਦੀ ਸਾਡੇ ਕੋਲ ਮੌਕੇ ਦੇ ਗਵਾਹ ਨੇ ਜਿਨ੍ਹਾਂ ਨੇ ਐਫ ਆਈ ਆਰ ਕਰਾਈ ਆ ਦੇਖੋ ਮੌਕੇ ਦੇ ਗਵਾਹ ਸੀਗੇ ਉਹਨਾਂ ਨਾਲ ਧੱਕਾ ਮੁਕੀ ਹੋਈ ਆ ਉਹਨੇ ਆਪ ਕੀਤੀ ਆ ਇਕਨਾਂ ਉਹ ਪੂਰਾ ਇਨਵੋਲਵ ਸੀਗਾ ਉਹਨੂੰ ਚਾਹੀਦਾ ਸੀ ਆਪਣਾ ਪੱਖ ਰੱਖਦਾ ਇਹ ਨਹੀਂ ਕਿ ਉਹ ਸਾਡੇ ਪੂਰੇ ਸਮਾਜ ਨੂੰ ਚੈਲੰਜ ਕਰੇ ਇਹ ਤਾਂ ਚੈਲੰਜ ਕਰ ਰਿਹਾ ਨਾ ਪੂਰੇ ਬਾਲਮੀਕੀ ਸਮਾਜ ਨੂੰ ਧਮਕੀ ਦੇ ਰਿਹਾ ਹੁਣ ਸੀਪੀ ਸਾਹਿਬ ਨੇ ਸੀਪੀ ਸਾਹਿਬ ਨੇ ਪੂਰਾ ਆਸ਼ਵਾਸਨ ਦਿੱਤਾ ਜਿਹੜੀ ਵੀ ਗੁੰਡਾਗਰਦੀ ਹੋਈ ਹੈ ਜਿਹੜੀ ਤਾਂ ਕੱਲ ਐਫ ਆਈ ਆਰ ਹੋਈ ਸੀ ਉਹ ਹੋਈ ਸੀਗੀ ਜਿਹੜੀ ਧਾਰਮਿਕ ਭਾਵਨਾਵਾਂ ਵਾਲੀ ਤੇ ਐਸ ਸੀ ਐਸ ਟੀ ਐਕਟ ਦੀ ਸੀਪੀ ਸਾਹਿਬ ਨੇ ਕਹਿੰਦਾ ਹੈ ਕਿ ਗੁੰਡਾ ਐਕਟਰ ਆ ਕੇ ਇੱਕ ਜਿਹੜੀ ਹੋਰ ਜਿਹੜੀ ਐਫ ਆਈ ਆਰ ਆ ਜਿਹੜੇ ਵੀ ਦੋਸ਼ੀ ਨਿਕਲੇ ਕਿ ਅਸੀਂ ਸਾਰਿਆਂ ਨੂੰ ਤਾਂ ਜਾਣਦੇ ਸੀ ਨਾ ਸਾਡਾ ਕਿਸੇ ਨਾ ਕੋਈ ਪਰਸਨਲ ਦੋਸ਼ਮੰਦੀ ਸੀਗੀ ਇਸ ਕਰਕੇ ਵੀਡੀਓ ਫੁਟੇਜ ਚ ਜੇਰੇ ਵੀ ਦੋਸ਼ੀ ਪਾਏ ਜਾਊਗੇ ਉਹਨਾਂ ਤੇ ਇੱਕ ਹੋਰ ਐਫ ਆਈ ਆਰ ਅੱਜ ਜਾਰੀ ਹੋਊਗੀ ਠੀਕ ਥੈਂਕ ਯੂ ਕਾਰਵਾਈ ਦੀ ਮੰਗ ਇੱਕ ਅਲੱਗ ਪੱਛਾ ਜਿਹੜਾ ਹੋ ਰਿਹਾ ਵਾ ਤੁਹਾਨੂੰ ਲੱਗਦਾ ਕਿ ਜਿਹੜੀ ਬੇਇਮਾਨੀ ਵਰਤੀ ਗਈ ਹੋਗੀ ਕਬਜੇ ਵਾਸਤੇ ਕੋਈ ਪਿੱਛੇ ਵੱਡੇ ਸੁਰੱਖਣ ਰਾ ਨੇਤਾ ਵੀ ਹੋਣਗੇ ਬਿਲਕੁਲ ਡਿਪੋਜ਼ੀਅਰ ਜਿਹੜੇ ਕੱਲ ਕਮੇਟੀ ਚੋਂ ਦੀ ਐਸਪੀ ਜੀ ਨੇ ਸਾਰਿਆਂ ਨੇ ਇਹਨਾਂ ਨੇ ਪ੍ਰਾਈਸ ਸਾਰੇ ਅਸ ਮਿਲਣ ਆਏ ਔਰ ਸੀਪੀ ਸਾਹਿਬ ਨੇ ਦੇਖੋ ਸਾਡੀ ਬਹੁਤ ਅੱਛੀ ਤਰ੍ਹਾਂ ਗੱਲ ਸੁਣੀ ਔਰ ਉਹਨਾਂ ਨੇ ਕਿਹਾ ਕੇਸ ਨੂੰ ਵੀ ਕਾਫੀ ਪਹਿਲਾਂ ਆਪ ਡਿਸਕਸ ਕੀਤਾ ਔਰ ਉਸ ਤੋਂ ਬਾਅਦ ਡੀ ਲੀਗਲ ਨੂੰ ਵੀ ਬੁਲਾ ਕੇ ਕੁਝ ਵਕੀਲਾਂ ਨੂੰ ਬੁਲਾ ਕੇ ਉਹਨਾਂ ਨੇ ਆਰਡਰ ਕੀਤੇ ਨੇ ਵੀ ਇਸ ਕੇਸ ਨੂੰ ਵੀ ਦੁਬਾਰਾ ਜਿਹੜਾ ਵੇ ਵਿਖਿਆ ਜਾਵੇ ਵੀ ਇਹਦੇ ਚ ਕੁਝ ਦਸਿਆ ਹੋਰ ਜਾ ਰਿਹਾ ਹੈ ਵਿੱਚ ਕੁਝ ਨજર ਕੁਝ ਹੋਰ ਆ ਰਿਹਾ ਹੈ ਉਹਦੇ ਬਾਰੇ ਵੀ ਉਹਨਾਂ ਨੇ ਜੋਕੀ ਲਗਾਤੀਆਂ ਨੇ ਔਰ ਦੂਸਰਾ ਜਿਸ ਤਰ੍ਹਾਂ ਦਸਲੇਸ਼ ਚੌਧਰੀ ਜਸਪਾਲ ਜੀ ਵੀ ਜਿਹੜੇ ਕੁਝ ਗੁੰਡੇ ਲੋਕ ਨਾਲ ਆਏ ਸੀ ਜਦੋਂ ਪੁਲਿਸ ਕੋਰਟ ਦੇ ਮੁਤਾਬਕ ਪੁਲਿਸ ਵਾਲੇ ਆ ਗਏ ਨਾਲ ਕਿ ਕੋਈ ਇਤਰਾਜ਼ ਤੇ ਕਰੀ ਰਿਹਾ ਪੋਰਟ ਦੇ ਅਡਰੈਸੇ ਖਾਲੀ ਕਰ ਦੇਣਾ ਪਰ ਜਿਹੜੇ ਗੁੰਡੇ ਲੋਕਾਂ ਨੇ ਨਾਲ ਲਾ ਕੇ ਉੱਥੇ ਖੁੱਲਡਬਾਜੀ ਕੀਤੀ ਉਹ ਕੌਣ ਲੋਕ ਸਾਬ ਉਹਨਾਂ ਨੂੰ ਦੇਖ ਕੇ ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ ਸਭ ਤੋਂ ਸਭ ਕਾਰਵਾਈ ਕੀਤੀ ਜਾਵੇ ਉਹਨਾਂ ਨੇ ਹਟਾ ਦਿੱਤੇ ਸਾਨੂੰ ਪੂਰਾ ਵਿਸ਼ਵਾਸ ਹੈ ਸੀਪੀ ਸਾਹਿਬ ਨੇ ਜਿਸ ਤਰੀਕੇ ਦੇ ਨਾਲ ਕਿਹਾ ਹੈ ਉਹਨਾਂ ਨੂੰ ਇਨਸਾਫ ਮਿਲੇਗਾ ਔਰ ਜਿਹੜੇ ਲੋਕਾਂ ਨਾਲ ਤੱਕਾ ਹੋਇਆ ਜਿਨ੍ਹਾਂ ਲੋਕਾਂ ਨੇ ਤੱਕਾ ਕੀਤਾ ਤੱਕਾ ਕਰਨ ਵਾਲਿਆਂ ਨੂੰ ਵੀ ਉਹਨਾਂ ਨੇ ਕਿਹਾ ਜਿਨ੍ਹਾਂ ਨੇ ਕੀਤਾ ਉਹਨਾਂ ਤੇ ਪਰਚਾ ਦਰਜ ਹੋਵੇਗਾ ਔਰ ਜਿਹੜੇ ਲੋਕ ਉਥੋਂ ਬੇਕਾਰ ਹੋਏ ਨੇ ਉਹਨਾਂ ਦੇ ਬਾਰੇ ਵਿੱਚ ਸੋਚ ਰਹੇ ਨੇ ਵੀ ਅਸੀਂ ਇਹਨਾਂ ਦਾ ਕੁਝ ਨਾ ਕੁਛ ਕਰਾਂਗੇ ਔਰ ਅਸੀਂ ਧੰਨਵਾਦ ਕਰਨੇ ਆ ਅਸੀਂ ਜੀ ਸਾਹਿਬ ਦਾ ਜਿਨ੍ਹਾਂ ਨੇ ਸੱਚੀ ਗੱਲ ਸੁਣ ਕੇ ਉਹਨਾਂ ਨੇ ਘੱਟੋ ਘੱਟ ਇੱਕ ਘੰਟਾ ਦੇਖੋ ਬਹੁਤ ਬਿਜ਼ੀ ਨੇ ਉਹ ਇੱਕ ਘੰਟਾ ਉਹਨਾਂ ਨੇ ਗੱਲ ਸੁਣ ਕੇ ਸਾਨੂੰ ਇਸ ਤਰੀਕੇ ਦੇ ਨਾਲ ਸਾਰਾ ਵਿਸ਼ਵਾਸ ਦਵਾਇਆ ਤੇ ਸਾਨੂੰ ਉਮੀਦ ਹੈ ਵੀ ਸਹੀ ਕਰਵੀ ਹੋਏਗੀ ਔਰ ਜਿਹਨਾਂ ਲੋਕਾਂ ਨੇ ਉੱਥੇ ਆ ਕੇ ਗੁੰਡਾਗਰਦੀ ਕੀਤੀ ਉਹਨਾਂ ਨੂੰ ਸਜ਼ਾ ਹੋ ਜਾਵੇ ਪਰ ਉੱਤੇ ਕੌਂਸਲਰ ਜਿਹੜੇ ਕਿ ਕੌਂਸਲਰ ਪਤੀ ਵੀ ਜਿਹੜੇ ਉਹਦੇ ਵਿੱਚ ਨਾਮ ਜਦ ਹੋਏ ਨੇ ਉਸ ਤੋਂ ਲੈ ਕੇ ਕਿਸ ਤਰ੍ਹਾਂ ਤੇ ਤੁਹਾਡਾ ਹੋ ਰਿਹਾ ਹੈ ਦੇਖੋ ਕੋਈ ਵੀ ਹੈ ਜੀ ਕੌਂਸਲਰ ਪਤੀ ਹੋਵੇ ਜਾਂ ਕੌਂਸਲਰ ਹੋਵੇ ਜਾਂ ਕੋਈ ਐਮਐਲਏ ਹੋਵੇ ਕੋਈ ਵੀ ਹੋਵੇ ਜੇ ਕੋਈ ਗੁਨਾਹ ਕਰਦਾ ਹੈ ਤੇ ਉਹਨੂੰ ਸਜ਼ਾ ਤੇ ਮਿਲੇਗੀ ਜੀ ਜੇ ਉਹਨਾਂ ਨੇ ਕੋਈ ਗੁਨਾਹ ਕੀਤਾ ਹੈ ਤੇ ਸਜ਼ਾ ਮਿਲੇਗੀ ਜੇ ਉਹਨਾਂ ਨੇ ਕੁਝ ਨਹੀਂ ਕੀਤਾ ਤੇ ਠੀਕ ਹੈ ਪਰਚੇ 'ਚ ਨਾਂ ਉਹਨਾਂ ਦੇ ਪਿਆ ਮੈਂ ਦੇਖਿਆ ਸੀ ਕਿਉਂਕਿ ਸਾਡੇ ਉਹ ਭਾਰਤ ਜਨਤਾ ਪਾਰਟੀ ਦੇ ਕੌਂਸਲਰ ਨੇ ਜੀ ਤੇ ਜੇ ਉਹਨਾਂ ਨੇ ਕੁਝ ਆ ਕੇ ਸਬੂਤ ਹੋਣ ਗਿਆ ਉਥੇ ਆਏ ਨੇ ਜੋ ਕੀਤਾ ਉਹਨਾਂ ਨੇ ਉਹਨੂੰ ਦੇਖਦੇ ਹੋਏ ਜੋ ਵੀ ਕਾਰਵਾਈ ਹੋਏਗੀ ਹੋਏਗੀ ਜੇ ਕੋਈ ਨਜਾਇਜ਼ ਨਾਮ ਇਹ ਕਰ ਰਿਹਾ ਮੇਰਾ ਨਜਾਇਜ਼ ਨਾਮ ਹੈ ਤੇ ਨਜਾਇਜ਼ ਅਸੀਂ ਕਿਸੇ ਨੂੰ ਤੱਕਾ ਨਹੀਂ ਕਰਨਾ ਚਾਹੁੰਦੇ ਪਰ ਜੇ ਜੇ ਕਿਸੇ ਨੇ ਕੋਈ ਗੁਨਾਹ ਕੀਤਾ ਹੈ ਤੇ ਉਸ ਨੂੰ ਮਾਫੀ ਨਹੀਂ ਕਰਾਂਗੇ ਕਾਨੂੰਨ ਤਾਂ ਆਪਣੀ ਕਾਰਵਾਈ ਕਰੇਗਾ ਬੀਜੇਪੀ ਵੱਲੋਂ ਵੀ ਕੁਝ ਕੀਤਾ ਜਾ ਰਿਹਾ ਹੈ ਬਿਲਕੁਲ ਦੇਖੋ ਬੀਜੇਪੀ ਵੱਲੋਂ ਤੇ ਚਲੋ ਸਾਡੇ ਅੱਜ ਸਾਰੇ ਜਿਹੜੇ ਸਾਡੇ ਸਾਨੂੰ ਜੀ ਬੈਠੇ ਸੀ ਤੋ ਯਸਬਾ ਜੀ ਸਾਰੇ ਲੋਕ ਕਹ ਰਹੇ ਸੀ ਭਾਰਤੀ ਜਨਤਾ ਪਾਰਟੀ ਦਾ ਮੈਂ ਕਹਿੰਦੇ ਜੀ ਭਾਰਤੀ ਜਨਤਾ ਪਾਰਟੀ ਦਾ ਸਵਾਲ ਨਹੀਂ ਜੀ ਭਾਰਤੀ ਜਨਤਾ ਪਾਰਟੀ ਭਗਵਾਨ ਬਾਲਬੀ ਸਿੰਘ ਮਹਾਰਾਜ ਜਿਨਾਂ ਮੰਨਦੇ ਨੇ ਉਹਨਾਂ ਕੋਈ ਨਹੀਂ ਮੰਨਦਾ ਪਰ ਮੈਂ ਇਹ ਵਿਸ਼ਵਾਸ ਦੁਵਾਣਾ ਸਾਰੀ ਪਾਰਟੀ ਨੂੰ ਕਿ ਜਿਹੜੇ ਲੋਕ ਸੋਰਵਾਰ ਨੇ ਜੀ ਉਹਨੇ ਕਸੂਰ ਕੀਤਾ ਹੈ ਜੀ ਤੇ ਸਜ਼ਾ ਮਿਲੇਗੀ ਨਹੀਂ ਕਸੂਰ ਕੀਤਾ ਆਪਣਾ ਉਹ ਦੱਸਣਗੇ ਆਪ ਆਪਣਾ ਪੱਖ ਦੱਸਣਗੇ ਕਸੂਰਵਾਰ ਹੋਣਗੇ ਤੇ ਇਹ ਵੀ ਉਹਨੂੰ ਸਜ਼ਾ ਕਿਉਂ ਦਵਾਣਗੇ ਪਰ ਜੇ ਕਸੂਰਵਾਰ ਹੋਣਗੇ ਤੇ ਮਾਫੀ ਨਹੀਂ ਕੀਤਾ ਜਾਏਗਾ ਇਹ ਸਾਡਾ ਕਲੀਅਰ ਹੈ ਥੈਂਕ ਯੂ ਜੀ ਕੀ ਅੱਜ ਸਪੈਸ਼ਲ ਦਿੱਤਾ ਗਿਆ ਕੱਲ ਦਾ ਜਿਹੜਾ ਪਰਸੋਂ ਦਾ ਮਾਮਲਾ ਜਿਹੜਾ ਇੰਡਸਟਰੀ ਏਰੀਆ ਦੇ ਵਿੱਚ